ਹਾਂਜੀ, ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? Welcome ਹੈ ਜੀ ਤੁਹਾਡਾ ਸਾਡੇ ਆਪਣੇ YouTube channel ਉੱਤੇ sale purchase property with Lakhwinder Singh and Sons. ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਡੀਲਸ ਕਰਦੇ ਹਾਂ building material, investment plans, P G rooms ਤੇ ਰੀਅਲ ਏਸਟੇਟ ਦੇ ਵਿੱਚ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਪ੍ਰਾਪਰਟੀ ਲੈ ਕੇ ਆਏ ਹਾਂ ਬਹੁਤ ਵਧੀਆ ਲੋਕੇਸ਼ਨ ਤੇ,
ਜਿਹੜੀ ਕਿ ਲੋਕੇਸ਼ਨ ਹੈਗੀ ਆ ਚੰਡੀਗੜ੍ਹ ਬਾਈਪਾਸ ਦੇ ਲਾਗੇ। ਇਹਦੇ ਨਾਲ ਦੋ ਆਪਣੇ ਬਾਈਪਾਸ ਲੱਗਦੇ ਆ। ਕੇਜੀ ਰਿਸੋਰਟ ਵਾਲਾ ਜਿਹੜਾ ਹੁਸ਼ਿਆਰਪੁਰ ਰੋਡ ਆ, ਉਹ ਤੋਂ ਵੀ ਰਸਤਾ ਪੈਂਦਾ ਆ, ਚੰਡੀਗੜ੍ਹ ਬਾਈਪਾਸ ਤੋਂ ਵੀ ਰਸਤਾ ਪੈਂਦਾ ਆ। ਤੇ ਏਰੀਆ ਬਹੁਤ ਹੀ ਵਧੀਆ ਆ, ਸੜਕਾਂ ਖੁੱਲੀਆਂ ਡੁੱਲੀਆਂ ਨੇ।
ਤੇ ਪੰਜਾਹ ਮਰਲੇ ਦਾ ਇਹ ਪਲਾਟ ਆ, ਤਿੰਨ ਸਾਈਡ ਪਲਾਟ ਆ ਇਹ।
ਤੇ ਜਿੰਨੇ ਵੀ ਪੰਜਾਹ ਕੁ ਮਰਲੇ ਦੇ ਵਿੱਚ ਕੋਠੀ ਬਣਾਉਣੀ ਆ ਜਾਂ ਕਮਰੇ ਬਣਾਉਣੇ ਆ, ਕੋਈ ਵੀ ਯੂਜ਼ ਤੁਸੀਂ ਇਹਦਾ ਕਰ ਸਕਦੇ ਹੋ। ਲੱਗੇ ਆ ਪਲਾਟ ਦੀ ਵੀਡੀਓ ਚਲਾਉਣ, ਦੇਖੋ ਲੋਕੇਸ਼ਨ, ਫੇਰ ਕਰਦੇ ਆ ਬਾਕੀ ਦੀ ਗੱਲਬਾਤ। ਸੋ ਲੱਗੇ ਆ ਜੀ ਪਲਾਟ ਦੀ ਵੀਡੀਓ ਚਲਾਉਣ, ਤੇ ਸਭ ਤੋਂ ਪਹਿਲਾਂ ਪਲਾਟ ਦੇ ਮੂਹਰਿਓਂ ਤੁਹਾਨੂੰ ਦਿਖਾ ਲਾਂਗੇ ਬਾਈਪਾਸ ਵੀ ਕਿੰਨੀ ਕੁ ਦੂਰ ਬਾਈਪਾਸ ਹੈਗਾ ਆ। ਤੇ ਇਹ ਬਿਲਕੁਲ ਨੋਰਮਲ ਸਪੀਡ ਦੇ ਉੱਤੇ ਬਾਈਕ ਸਾਡੀ ਹੈਗੀ ਆ, ਤੇ ਹਾਰਡਲੀ ਤੀਹ ਸਕਿੰਟ ਮਸਾਂ ਹੀ ਲੱਗਦੇ ਆ ਬਾਈਪਾਸ ਨੂੰ ਪਹੁੰਚਣ ਦੇ ਲਈ। ਤੇ ਏਰੀਆ ਜਿਹੜਾ ਆ ਬਹੁਤ ਹੀ ਵਧੀਆ ਆ, ਨੀਟ ਐਂਡ ਕਲੀਨ ਆ। ਤੁਸੀਂ ਦੇਖ ਸਕਦੇ ਹੋ ਮਿੰਟ ਦੇ ਵਿੱਚ ਆਪਾਂ ਬਾਈਪਾਸ ਦੇ ਉੱਤੇ ਅਪਰੋਚ ਆਪਣੀ ਹੋ ਗਈ ਆ। ਤੇ ਇਹਨੂੰ ਚੰਡੀਗੜ੍ਹ ਵਾਲਾ ਬਾਈਪਾਸ ਕਹਿੰਦੇ ਆ, ਇਹ ਵੀ ਲੱਗਦਾ ਆ, ਤੇ ਹੁਸ਼ਿਆਰਪੁਰ ਰੋਡ ਵਾਲਾ ਵੀ ਲੱਗਦਾ ਆ। ਦਿਖਾਲਦੇ ਆ ਤੁਹਾਨੂੰ ਅੱਗੇ ਵੀਡੀਓ 'ਚ। ਤੇ ਆਹ ਜਿਹੜਾ ਆ ਪਲਾਟ ਇੱਥੋਂ ਆਪਣਾ ਸ਼ੁਰੂ ਹੋ ਜਾਂਦਾ ਆ, ਪੰਜਾਹ ਮਰਲੇ ਦਾ ਪਲਾਟ ਆ। ਪਲਾਟ ਦੀ ਜਿਹੜੀ ਲੋਕੇਸ਼ਨ ਆ ਚੰਗੀ ਆ, ਚੰਗਾ ਨੇਬਰਹੁੱਡ ਆ ਆਲੇ ਦੁਆਲੇ। ਤੇ ਇਸ ਕਲੋਨੀ ਦੇ ਵਿੱਚ ਸੀਵਰੇਜ, ਪਾਣੀ, ਸਟਰੀਟ ਲਾਈਟਾਂ, ਹਰੇਕ ਚੀਜ਼ ਅਵੇਲੇਬਲ ਆ। ਤੇ ਪਲਾਟ ਜਿਹੜਾ ਆ ਵੱਡਾ ਆ, ਕਿਸੇ ਨੇ ਵੀ ਇਹ ਪਲਾਟ ਲੈਣਾ ਆ ਸਾਡੇ ਨਾਲ ਕੰਟੈਕਟ ਕਰ ਸਕਦਾ। ਇਹਦੇ ਵਿੱਚ ਇੱਕ ਚੀਜ਼ ਹੋਰ ਆ, ਜਿਵੇਂ ਕਿ ਤੁਸੀਂ ਆਹ ਦੇਖਦੇ ਪਏ ਹੋ, ਇਹ ਚੰਡੀਗੜ੍ਹ ਵਾਲਾ ਬਾਈਪਾਸ ਆ, ਇੱਥੋਂ ਵੀ ਇਹਨੂੰ ਰਸਤਾ ਪੈਂਦਾ ਆ। ਤੇ ਇੱਕ ਰਸਤਾ ਇਹਨੂੰ ਹੋਰ ਪੈਂਦਾ ਆ, ਉਹ ਵੀ ਤੁਹਾਨੂੰ ਅੱਗੇ ਦਿਖਾਲਦੇ ਆ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਆ, ਇਸ ਪਲਾਟ ਦੇ ਪਾਰਟੀ ਚਾਰ ਟੋਟੇ ਵੀ ਕਰਦੀ ਆ। ਜੇ ਕਿਸੇ ਨੇ ਥੋੜ੍ਹਾ ਪਲਾਟ ਵੀ ਲੈਣਾ ਆ ਤੇ ਉਹਨੂੰ ਥੋੜ੍ਹਾ ਵੀ ਮਿਲ ਜਾਊਗਾ, ਪਰ ਸ਼ਰਤ ਉਹਨਾਂ ਦੀ ਇਹ ਆ ਫਿਰ ਪ੍ਰਾਈਜ਼ ਇਹਦਾ ਜਿਹੜਾ ਆ ਉਹ ਤਕਰੀਬਨ ਟੋਟਲ ਪਲਾਟ ਦੇ ਏਰੀਏ ਦੇ ਵਿੱਚ ਜੋ ਦਿੰਦੇ ਪਏ ਆ ਪ੍ਰਾਈਜ਼ ਉਹ ਤੋਂ ਮਹਿੰਗਾ ਹੋਊਗਾ ਜੇ ਕਿਸੇ ਨੇ ਟੋਟਿਆਂ ਦੇ ਵਿੱਚ ਲੈਣਾ ਆ। ਤੇ ਟੋਟਿਆਂ ਦੇ ਵਿੱਚ ਪਲਾਟ ਤਕਰੀਬਨ ਬਾਰਾਂ ਤੇਰਾਂ ਮਰਲੇ ਦਾ ਮਿਲੂਗਾ। ਤੇ ਆਹ ਜਿਹੜਾ ਤੁਸੀਂ ਸਕਰੀਨ 'ਚ ਰਸਤਾ ਦੇਖਦੇ ਪਏ ਹੋ ਇਹ ਵੀ ਲੱਗਦਾ ਆ, ਇੱਕ ਤੁਹਾਨੂੰ ਸ਼ੁਰੂਆਤ ਦੇ ਵਿੱਚ ਦਿਖਾਲਤਾ ਉਹ ਵੀ ਲੱਗਦਾ ਆ, ਤੇ ਇੱਕ ਸੈਕਿੰਡ ਨੰਬਰ ਦੇ ਉੱਤੇ ਜਿਹੜਾ ਤੁਹਾਨੂੰ ਦਿਖਾ ਲਿਆ ਰਸਤਾ ਉਹ ਵੀ ਲੱਗਦਾ। ਸੋ ਇਸ ਪਲਾਟ ਨੂੰ ਬਹੁਤੇ ਨਹੀਂ ਤਾਂ ਚਾਰ ਤੋਂ ਪੰਜ ਰਸਤੇ ਲੱਗਦੇ ਆ।
ਬਾਕੀ ਇੱਕ ਚੀਜ਼ ਹੋਰ ਆ, ਸਾਡੀ ਜਿਹੜੀ ਸੋਲਡ ਆਊਟ ਵਾਲੀ ਪਲੇਲਿਸਟ ਹੁੰਦੀ ਆ, ਉਹ ਜ਼ਰੂਰ ਦੇਖ ਲਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਨਾਲੋਂ ਨਾਲ ਕਿ ਕਿਹੜੀ ਚੀਜ਼ ਆਪਣੇ ਕੋਲ ਅਵੇਲੇਬਲ ਆ, ਕਿਹੜੀ ਨਹੀਂ ਹੈਗੀ। ਅਤੇ ਪਲਾਟ ਤੁਸੀਂ ਦੇਖ ਹੀ ਲਿਆ, ਇਹਦੇ ਤਿੰਨੋਂ ਸਾਈਡਾਂ ਦੇ ਉੱਤੇ ਆਪਾਂ ਨੂੰ ਵੀਹ ਵੀਹ ਫੁੱਟ ਦੀਆਂ ਰੋਡਾਂ ਲੱਗਦੀਆਂ ਨੇ ਅਤੇ ਤਿੰਨਾਂ ਸਾਈਡਾਂ ਦੇ ਉੱਤੇ ਆਪਾਂ ਨੂੰ ਡਿਫਰੈਂਟ ਰਸਤੇ ਪੈਂਦੇ ਆ। ਅਤੇ ਜਿਹੜੇ ਵੀ ਇੰਟਰਸਟਿਡ ਹੈਗੇ ਨੇ, ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਨੰਬਰ ਸਾਡੇ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦਿੱਤੇ ਹੋਏ ਆ। ਅਤੇ ਇੱਕ ਚੀਜ਼ ਹੋਰ ਆ, ਜਿਹੜੇ ਸਾਡੇ ਬਾਕੀ ਦੇ ਪਲੈਟਫਾਰਮਸ ਆ, ਉਹਨਾਂ ਦੇ ਉੱਤੇ ਵੀ ਫੋਲੋ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਡੇਲੀ ਅਪਡੇਟਾਂ ਦਾ ਪਤਾ ਲੱਗਦਾ ਰਹੇ, ਕਿਉਂਕਿ ਅਸੀਂ ਹੁਣ ਆਪਣੇ ਚੈਨਲ ਦੇ ਵਿੱਚ ਹਰੇਕ ਚੀਜ਼ ਕਵਰ ਕਰਦੇ ਪਏ ਹਾਂ। ਰੀਅਲ ਅਸਟੇਟ ਦੀ ਜਿੰਨੀ ਵੀ ਇਨਫੋਰਮੇਸ਼ਨ ਆ, ਉਹ ਚਾਹੇ ਮਿਣਤੀਆਂ ਹੋ ਜਾਣ ਜਾਂ ਚਾਹੇ ਲੀਗਲ ਸਰਚ ਰਿਪੋਰਟ ਹੋ ਜਾਵੇ, ਹਰੇਕ ਚੀਜ਼ ਜਿਹੜੀ ਆ ਪ੍ਰੋਪਰਟੀ ਨੂੰ ਲੈ ਕੇ ਆਪਾਂ ਇਹਦੇ ਉੱਤੇ ਅਪਲੋਡ ਕਰਦੇ ਪਏ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਨ੍ਹਾਂ ਦੇ ਮਤਲਬ ਦੀ ਹੋਵੇ ਇਹ ਇਨਫੋਰਮੇਸ਼ਨ ਉਹਨਾਂ ਤੱਕ ਪਹੁੰਚ ਸਕੇ। ਅਤੇ ਲੋਕੇਸ਼ਨ ਤੁਸੀਂ ਦੇਖ ਲਈ ਆ, ਆਲੇ ਦੁਆਲੇ ਤਕਰੀਬਨ ਘਰ ਬਣੇ ਹੋਏ ਆ, ਗਲੀ ਸਾਰੀ ਵਸੀ ਹੋਈ ਆ, ਬਾਈਪਾਸ ਦੇ ਲਾਗੇ ਦੀ ਅਪਰੋਚ ਆ। ਏਰੀਆ ਜਿਹੜਾ ਆ ਸਿਟੀ ਹਾਰਟ ਨਗਰ ਦਾ ਆ ਅਤੇ ਪਲਾਟ ਆਪਣੇ ਕੋਲ ਅਵੇਲੇਬਲ ਆ, ਜਿਹੜੇ ਵੀ ਚਾਹੁੰਦੇ ਆ ਲੈਣਾ, ਕੰਟੈਕਟ ਕਰ ਸਕਦੇ ਆ। ਬਾਕੀ ਸਾਡੇ WhatsApp channel ਦਾ ਜਿਹੜਾ ਲਿੰਕ ਆ, ਉਹ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਹੋਇਆ ਆ, ਉਹਦੇ ਉੱਤੇ ਵੀ ਫੋਲੋ ਕਰ ਲਓ। ਉਹਦੇ ਉੱਤੇ ਆਪਾਂ ਡੇਲੀ ਅਪਡੇਟਾਂ ਪਾਈ ਦੀਆਂ ਨੇ ਇਨਫੋਰਮੇਸ਼ਨ ਨੂੰ ਲੈ ਕੇ, ਪ੍ਰੋਪਰਟੀ ਜਿਹੜੀ ਵੀ ਸਾਡੇ ਕੋਲ ਸੇਲ ਹੋਣੀ ਆਉਂਦੀ ਆ ਜਾਂ ਪਰਚੇਜ਼ ਕਿਸੇ ਨੇ ਕਰਨੀ ਆ ਜਾਂ ਕਿਸੇ ਦੀ ਕੋਈ ਰਿਕੁਆਇਰਮੈਂਟ ਆ ਬਜਟ ਦੇ ਹਿਸਾਬ ਨਾਲ, ਉਹ ਸਾਰੀਆਂ ਚੀਜ਼ਾਂ ਅਸੀਂ ਨਾਲੋਂ ਨਾਲ ਪਾਉਂਦੇ ਹਾਂ। ਅਤੇ ਕਿਸੇ ਨੇ ਵੀ ਸਾਡੇ ਚੈਨਲ ਦੇ ਉੱਤੇ ਐਡ ਕਰਾਉਣੀ ਆ, ਉਹ ਫ੍ਰੀ ਆਫ ਕੋਸਟ ਆ, ਉਹਦਾ ਆਪਾਂ ਕੋਈ ਵੀ ਚਾਰਜ ਨਹੀਂ ਲੈਂਦੇ। ਚਾਰਜਿਸ ਸਾਡੇ ਸਿਰਫ ਅਸੀਂ ਜਦੋਂ ਤੁਹਾਡੀ ਕੋਈ ਚੀਜ਼ ਵੇਚੀਏ ਜਾਂ ਤੁਹਾਨੂੰ ਲੈ ਕੇ ਦਈਏ, ਉਦੋਂ ਹੀ ਅਸੀਂ ਕਮਿਸ਼ਨ ਚਾਰਜਿਸ ਕਰਦੇ ਹਾਂ। ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਇੱਦਾਂ ਹੀ ਮਿਲਦੇ ਆਉਣ ਵਾਲੀਆਂ ਅਗਲੀਆਂ ਵਲੋਗਸ ਦੇ ਵਿੱਚ।
ਸੋ ਆਹ ਸੀਗੀ ਜੀ ਪਲਾਟ ਦੀ ਵੀਡੀਓ। ਜੇ ਕੋਈ ਵੀ ਇੰਟਰਸਟਿਡ ਹੋਇਆ, ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤੇ ਹੋਏ ਆ, ਸਾਡੇ ਨਾਲ ਕੰਟੈਕਟ ਕਰ ਸਕਦਾ ਆ।
ਜਿਹੜੇ ਸਾਡੇ ਬਾਕੀ ਦੇ ਪਲੇਟਫਾਰਮਸ ਨੇ, ਉਹ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤੇ ਹੋਏ ਆ, ਉਹਨਾਂ ਦੇ ਉੱਤੇ ਵੀ ਫੋਲੋ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿੰਨਾ ਵੀ ਮਤਲਬ ਦੀ ਹੋਵੇ ਉਹਨਾਂ ਤੱਕ ਪਹੁੰਚ ਸਕੇ। ਬਾਕੀ ਜੇ ਕੋਈ ਵੀ ਤੁਸੀਂ ਚੀਜ਼ ਪ੍ਰਾਪਰਟੀ ਦੇ ਮਸਲੇ ਦੇ ਵਿੱਚ ਲੈਣੀ ਹੈ ਜਾਂ ਵੇਚਣੀ ਆ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਬਾਕੀ ਜੁੜੇ ਰਹੋ ਚੈਨਲ ਦੇ ਨਾਲ ਇਦਾਂ ਹੀ। Sale purchase property with Lakhwinder Singh and Sons.